ਜਦੋਂ ਖਰੀਫ ਦੇ ਵਿੱਚ ਸਾਨੂੰ ਇਸ ਤਰ੍ਹਾਂ ਦਾ ਦਾਣਾ, ਲੰਬਾ ਦਾਣਾ, ਮੋਟਾ ਦਾਣਾ ਮਿਲੇਗਾ, ਤਾਂ ਆਟੋਮੈਟਿਕਲੀ ਤੁੱਕੇ ਦਾ ਵਜਨ ਅੱਛਾ ਮਿਲੇਗਾ। ਆਟੋਮੈਟਿਕਲੀ ਅਗਰ ਉਸ ਬੀਜ 'ਚ ਕਪੈਸਿਟੀ ਹੈ, ਉਹਨੇ ਝਾੜ ਪੈਂਤੀ ਤੀਹ ਕੁਇੰਟਲ, ਪੈਂਤੀ ਕੁਇੰਟਲ ਦੇਣਾ ਹੀ ਦੇਣਾ। ਸੋ ਝੋਨਾ ਅਸੀਂ ਫੇਰ ਛੱਡ ਸਕਦੇ, ਫੇਰ ਅਸੀਂ ਘਟਾ ਸਕਦੇ ਹਾਂ ਝੋਨੇ। ਮੱਕੀ ਇਸ ਕਰਕੇ ਅਸੀਂ ਲਾਹੇਵੰਦ ਹੈ। ਬਾਕੀ ਇੱਕ ਹੋਰ ਜਿਹਦੀ ਮੈਂ ਥੋੜ੍ਹੀ ਦੇਰ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜੇ ਸਾਡੇ ਕੋਲ ਨਿਊਮੈਟਿਕ ਪਲਾਂਟਰ ਨੇ, ਪਹਿਲਾਂ ਦੂਸਰੇ ਸੀਡ ਡਰਿਲ ਹੁੰਦੀ ਸੀ, ਉਹਦੇ ਨਾਲ ਚਾਹ ਕੇ ਵੀ ਅਸੀਂ ਬਾਈ, ਤੇਈ, ਚੌਵੀ ਹਜ਼ਾਰ ਬੂਟੇ ਤੋਂ ਵੱਧਦੇ ਨਹੀਂ। ਉਸ ਨਿਊਮੈਟਿਕ ਪਲਾਂਟਰ ਨੇ ਸਾਡੀ ਇੰਨੀ ਕੁ ਮਦਦ ਕੀਤੀ, ਉਹਦੇ ਨਾਲ ਅਸੀਂ ਬੱਤੀ ਹਜ਼ਾਰ ਪੌਦਾ ਵੀ ਲਗਾ ਸਕਦੇ ਹਾਂ। ਤੀਹ ਹਜ਼ਾਰ ਪੌਦਾ ਵੀ ਸਾਡਾ ਰਹਿ ਗਿਆ ਤੇ ਆਟੋਮੈਟਿਕਲੀ ਨਵਾਂ ਸ਼ਹਿਰ ਸੀਗੇ ਉੱਥੇ, ਉੱਥੇ ਚੀਫ ਐਗਰੀਕਲਚਰ ਨਵਾਂ ਸ਼ਹਿਰ ਦੇ ਸੀਗੇ, ਉਹਨਾਂ ਨੇ ਆਪਣੇ ਸਾਹਮਣੇ ਇੱਕ ਛੱਲੀ ਦੇ ਵਿੱਚੋਂ ਦਾਣਿਆਂ ਦਾ ਵਜਨ ਕੀਤਾ। ਇੱਕ ਛੱਲੀ ਦੇ ਵਿੱਚੋਂ ਦਾਣਿਆਂ ਦਾ ਵਜਨ ਕੀਤਾ, ਇੱਕ ਛੱਲੀ ਦੇ ਵਿੱਚੋਂ ਅਸਲੀ ਕਰਨਾ ਜਿਹੜਾ ਵਜਨ ਇਹਦਾ ਦਾਣੇ ਦਾ,
ਦਸ ਛੱਲੀਆਂ ਦਾ ਹੈਗਾ ਨਾ ਆਪਣੇ ਕੋਲ।
ਕੋਈ ਗੱਲ ਨਹੀਂ, ਇਹਦਾ ਇੱਕ ਦਾ ਤੁਸੀਂ ਕਰਕੇ ਦੇਖੋ,
ਵੱਡਾ ਗੰਢਾ ਵਿਛਾਉਣਾ ਵੀ ਸੌਖਾ, ਛੋਟੇ ਗੰਢੇ ਕਰਨਾ ਬੜਾ।
ਨਹੀਂ ਆ ਜਾਏਗਾ,
ਸਹੀ ਹੋ।
ਕੋਸ਼ਿਸ਼ ਕਰਕੇ ਦੇਖਦੇ ਹਾਂ। ਬਾਈ ਪੰਜ, ਪੰਜ ਬਾਈ ਪੰਜ ਏਰੀਏ ਨੂੰ ਕੱਟਤਾ, ਕੱਟ ਲਿਆ, ਛੱਲੀਆਂ ਤੁਹਾਡੇ ਸਾਹਮਣੇ ਆ ਗਈਆਂ। ਦੂਸਰਾ ਪੰਜ ਬਾਈ ਪੰਜ ਏਰੀਏ ਦੇ ਵਿੱਚ ਜਿੰਨੇ ਟਾਂਡੇ ਬਣਨਗੇ ਉਹ ਤੁਹਾਡੇ ਸਾਹਮਣੇ ਨੇ, ਟਾਂਡੇ ਗਿਣ ਸਕਦੇ ਹੋ। ਟਾਂਡੇ ਦੀਆਂ ਛੱਲੀਆਂ ਇਸ ਬੋਰੀ 'ਚ ਬੋਰੀ 'ਚ ਪਈਆਂ ਨੇ, ਇਸ ਬੋਰੀ 'ਚ ਪਈਆਂ ਨੇ, ਉਹ ਆਪਾਂ ਤੋਲ ਕੇ ਦੇਖ ਸਕਦੇ ਹਾਂ। ਦਸ ਛੱਲੀਆਂ ਦਾ ਵਜਨ,
ਉਹ ਕੋਈ ਚੱਕਰ ਨਹੀਂ, ਬੁਖਾਰ
ਹੋਰ ਨੀਚੇ ਆ ਜਾਓ, ਦਸ ਛੱਲੀਆਂ ਦਾ ਵਜਨ, ਉਹ ਦਸ ਛੱਲੀਆਂ ਦਾ ਵਜਨ ਇਹ ਅਸੀਂ ਕਰਕੇ ਰੱਖਤਾ।
ਬੁਖਾਰ ਤੇ ਭਾਈ
ਉਸ ਤੋਂ ਬਾਅਦ
ਬਿਲਕੁਲ।
ਮੇਨ ਡਿਪੈਂਡ ਕਰਦਾ ਕੌਬ ਦੇ ਉੱਤੇ, ਛੱਲੀ ਦੇ ਕੌਬ ਦੇ ਉੱਤੇ ਵਜਨ ਕਿਹਨੇ ਦੇਣਾ ਹੈ।
ਟੈਂਪਰੇਚਰ
ਜੇ ਇਹ ਚੀਜ਼ ਮੋਟੀ ਹੋ ਗਈ, ਦਾਣਾ ਬਰੀਕ ਹੋ ਗਿਆ, ਤਾਂ ਇਹਦਾ ਮਤਲਬ ਵਜਨ ਨਹੀਂ ਬਣੇਗਾ। ਇਸ ਚੀਜ਼ ਦੇ ਉੱਤੇ, ਇਸ ਦਾਣੇ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਇਹ ਦਾਣਾ ਕਿੰਨਾ ਚਪਟਾ ਔਰ ਕਿੰਨਾ ਲੰਬਾ ਹੈ। ਇੱਥੇ ਕਾਊਂਟ ਕਰਦੀ ਹੈ ਬਰੀਡਿੰਗ ਔਰ ਰਿਸਰਚ ਜਿਹਨੂੰ ਕਹਿੰਦੇ ਨੇ, ਜਿਹਨੇ ਵਜਨ ਦੇਣਾ ਹੈ।
ਟਾਈਮ ਕਿੰਨਾ ਹੋ ਗਿਆ?
ਇੱਕ ਇੱਕ ਦਾਣੇ ਨੇ ਅਗਰ ਸੂਤ ਭਰ ਵੀ ਇੱਕ ਮਿਲੀਗ੍ਰਾਮ ਵੀ ਵਜਨ ਵੱਧ ਗਿਆ ਦਾਣੇ ਦਾ, ਤਾਂ ਆਟੋਮੈਟਿਕਲੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਏਕੜ 'ਚ ਕਿੰਨੇ ਕਿੰਨੇ ਦਾਣੇ ਹੁੰਦੇ। ਸੋ ਅਡਵਾਂਟਾ ਨੇ ਇਹਦੇ ਤੇ ਕੰਮ ਕੀਤਾ ਔਰ ਇਹ ਜਿਹੜਾ ਅੱਜ ਦਾਅਵਾ ਕਰਦੀ ਹੈ ਅਡਵਾਂਟਾ ਕਿ ਜਿਹੜਾ ਤੁੱਕਾ ਹੋਏਗਾ ਉਹ ਇੱਕ ਇੰਚੀ ਦੀ ਪਾਈਪ ਦੇ ਵਿੱਚੋਂ ਲੰਘਣ ਦਾ ਦਾਅਵਾ ਕਰਦਾ, ਫੇਰ ਮੱਕੀ ਦੇ ਝਾੜ ਬਣਦੇ ਨੇ ਉਹੋ ਜਿਹੇ ਅਗਰ ਹਾਈਬ੍ਰਿਡ। ਸੋ ਇਹ ਦਾਣਿਆਂ ਦਾ ਵਜਨ ਹੋ ਗਿਆ, ਉਹ ਤੁਹਾਨੂੰ ਦੱਸਾਂਗੇ ਕਿ ਦਸ ਛੱਲੀਆਂ ਦੇ ਦਾਣੇ ਦਾ weight ਕਿੰਨਾ ਹੈ ਔਰ ਉਸ ਤੋਂ ਬਾਅਦ ਤੁੱਕੇ ਦਾ weight ਕਿੰਨਾ ਹੈ। ਉਹਨੂੰ ਆਪਾਂ ਸ਼ੈਲਿੰਗ ਪਰਸੈਂਟੇਜ ਕਹਿੰਦੇ ਹਾਂ। ਸ਼ੈਲਿੰਗ ਪਰਸੈਂਟੇਜ, ਸ਼ੈਲਿੰਗ ਪਰਸੈਂਟੇਜ ਅਗਰ ਬਿਆਸੀ, ਤਿਰਾਸੀ, ਚੁਰਾਸੀ ਤੱਕ ਹੈਗੀ ਹੈ ਤਾਂ ਉਸ ਮੱਕੀ ਨੂੰ ਕੋਈ ਮਾਤ ਨਹੀਂ ਕਰ ਸਕਦਾ। ਆਮ ਪਹਿਲਾਂ ਕੀ ਹੁੰਦਾ ਸੀ, ਪੰਜ ਦਸ ਸਾਲ ਪਹਿਲਾਂ ਸ਼ੈਲਿੰਗ ਪਰਸੈਂਟੇਜ ਕਿਤਾਬਾਂ ਦੇ ਵਿੱਚ ਵੀ ਲਿਖਿਆ ਹੋਇਆ ਕਿ ਸੱਠ ਚਾਲੀ ਦੀ ਹੁੰਦੀ ਸੀ।
ਉਹ ਚਾਲੀ ਪਰਸੈਂਟ ਚ ਕੀ ਹੁੰਦਾ ਸੀ ਕਿ ਉਹਦੇ ਚ ਜਿਹੜਾ ਹਸਕ ਹੈ, ਪੱਤੇ ਨੇ, ਉਹ ਪੱਤੇ ਵੀ ਗਿਣੇ ਜਾਂਦੇ ਸੀ ਕਿ ਚਾਲੀ ਸੱਠ ਪਰਸੈਂਟ ਦਾਣੇ ਦਾ ਵਜਨ ਹੈ, ਚਾਲੀ ਪਰਸੈਂਟ ਉਹਦਾ ਵਜਨ।
ਕੈਂਪ ਲਾਇਆ। ਬਾਕੀ ਬਹੁਤ ਵਧੀਆ ਬੀਜ ਹੈ ਜੀ, ਪਹਿਲੀ ਵਾਰ ਬੀਜਿਆ ਸੀ, ਸਾਨੂੰ ਪਤਾ ਵੀ ਕੈਂਪ ਲਈ ਲੱਗਿਆ ਸੀ। ਵਧੀਆ ਬੀਜ ਹੈ, ਅੱਗੇ ਨੂੰ ਕਿਸਾਨਾਂ ਨੂੰ ਬੇਨਤੀ ਕਰਦੇ ਵੀ ਵੱਧ ਤੋਂ ਵੱਧ ਲਾਓ।
ਵਧੀਆ ਉਪਰਾਲਾ ਕਰਦੇ ਜੀ ਕੈਂਪ ਵਾਲੇ।
ਸੋ ਵੀਰ ਜੀ, ਮਾਰਕੀਟ ਕੰਪਨੀ ਤਾਂ ਹੋਰ ਵੀ ਹੈ, ਬਹੁਤ ਸਾਰੇ ਕੰਪਨੀ ਜੋ ਦਾਅਵਾ ਕਰਦੇ ਆ ਆਪਣੇ ਆਪਣੇ ਬੀਜਾਂ ਨੂੰ ਲੈ ਕੇ, ਪਰ ਅਡਵਾਂਟਾ ਕੰਪਨੀ ਤੇ ਕਿਉਂ ਵਿਸ਼ਵਾਸ ਹੈ?
ਜੰਬੋ ਜੱਟ ਵੀ ਆਪਣਾ ਹੀ ਹੈ ਜੀ। ਚਰੀ ਬੀਜੀ ਦੀ ਮੈਂ ਬਹੁਤ ਵਧੀਆ।
ਦੇਖੋ ਜੀ, ਕੋਈ ਵੀ ਚੀਜ਼ ਹੈ ਅਪਣਾ ਕੇ ਹੀ ਪਤਾ ਲੱਗਦਾ ਜੀ, ਠੀਕ ਨੀ?
ਝਾੜ ਚੰਗਾ ਜੀ ਇਹਦਾ।
ਬਹੁਤ ਕੰਪਨੀਆਂ ਆਈਆਂ ਨਵੇਂ ਨਵੇਂ, ਸਾਨੂੰ ਹੁਣ ਪਤਾ ਲੱਗਿਆ ਇਹ ਬੀਜ ਬਾਰੇ। ਅਸੀਂ ਬੀਜਿਆ, ਵਧੀਆ ਰਿਜ਼ਲਟ ਹੈ। ਕੋਈ ਇੰਨੀ ਸੁੰਡੀ ਦੀ ਮਾਰ ਨਹੀਂ ਇਹਨੂੰ, ਸੋਕਾ ਸਭ ਕੁਝ ਚੱਲਦਾ ਵੀ।
ਸੋ ਅੱਜ ਤੋਂ ਬਾਅਦ ਕਿਸੇ ਹੋਰ ਕੰਪਨੀ ਨੇ ਵੀ ਤੁਹਾਡੇ ਕੋਲ ਇਹ ਡੈਮੋ ਦਿਖਾਇਆ, ਤੁਹਾਨੂੰ ਕ- ਖੇਤਾਂ ਵਿੱਚ ਕੈਂਪ ਲਗਾਇਆ ਕਦੇ?
ਨਹੀਂ ਜੀ ਨਹੀਂ,
ਨਾ ਜੀ, ਕਦੇ ਵੀ ਨਹੀਂ ਜੀ।
ਸੋ ਇੱਕ ਐਡਵਾਂਟਾ ਹੀ ਕੰਪਨੀ ਅਜਿਹੀ ਹੈ ਜੋ ਤੁਹਾਡੇ ਖੇਤਾਂ ਵਿੱਚ ਆ ਕੇ ਤੁਹਾਡੇ ਵਿੱਚ ਵਿਚਰ ਕੇ ਤੁਹਾਨੂੰ ਦਿਖਾਉਂਦੀ ਹੈ।
ਬਹੁਤ ਆਉਂਦੇ ਜੀ, ਵੈਸੇ ਵੀ ਆਉਂਦੇ ਜੀ, ਇਹ ਕੈਂਪ ਦੇ ਬਗੈਰ ਵੀ ਆਉਂਦੇ ਪਿੰਡਾਂ 'ਚ।
ਹਾਂਜੀ, ਐਡਵਾਂਟੇਜ ਕੰਪਨੀ ਹੈ ਜੀ।
ਸੋ ਆਪਣੇ ਨਾਲ ਦੇ ਹੋਰ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਵੱਧ ਤੋਂ ਵੱਧ ਇਹ ਬੀਜ ਅਪਣਾ ਕੇ ਦੇਖੋ ਜੀ, ਬਹੁਤ ਵਧੀਆ ਰਿਜ਼ਲਟ ਹੈ ਜੀ।
ਧੰਨਵਾਦ ਜੀ।
ਹਾਂਜੀ।
ਬਹੁਤ ਵਧੀਆ ਗੱਲ ਅਸੀਂ ਉੱਤੇ ਕਰੀ ਸੀ।
आने के बाद जो ये एरिया है पाँच बाई पाँच मीटर का हमने कटिंग किया है। अगर टोटल हम इसका अगर काउंटिंग करेंगे तो एक सौ पिछहत्तर इसमें जो प्लांट है, प्लांटों की संख्या एक सौ पिछहत्तर है, पौधों की संख्या। एकड़ की बात करते हैं जो इस खेत में है वो अट्ठाईस हजार है। अगर हम एक एकड़ में होते हैं चार हजार स्क्वायर मीटर और ये हमारा स्क्वायर मीटर का है, एक सौ साठ से मल्टीप्लाई करते हैं तो अट्ठाईस हजार बूटे हैं एक एकड़ में। वैसे होने चाहिए तैंतीस हजार बूटे, लेकिन अगर इसमें देखोगे कुछ बूटों का गैप है। अगर इसमें तैंतीस हजार बूटे होते, पाँच हजार बूटे और भी होते तो झाड़ और भी ज्यादा होते। अब बात करते हैं जो ये एक सौ पिछहत्तर टोटल प्लांट है, पौधों की संख्या है, उसके बीच एक सौ साठ छल्लियाँ हैं जो इसमें निकली, जो एक सौ साठ छल्लियाँ हैं। अगर हम उनका वेट करते हैं, जो ये एरिया निकला इसका निकला छब्बीस पॉइंट दो केजी, पिचासी परसेंट। टोटल अगर हम बात करते हैं जो हमने सेलिंग परसेंटेज चौबीस है, लेकिन जब किसान की बिकती तो सूखे में जाती है वो चौदह में जाती है, तो पैंतीस पॉइंट छह इसका वेट निकला। एकड़ की मल्टीप्लाई करेंगे तो बत्तीस कुंटल इसका झाड़ है। हमने इसका चौदह मोर्चे पे निकाला, मोर्चर अभी है इसका लगभग पैंतीस कुंटल झाड़ आया। चौबीस मोर्चर पे हमने दस परसेंट और कम कर दिया तो झाड़ रह गया पैंतीस में से दस परसेंट कम किया तो बत्तीस कुंटल। अब बात करते हैं झाड़ की जो अभी मंडी में चल रहा है, लगभग दो हज़ार के आसपास होती मंडी, दो हज़ार से लेकर चौबीस सौ के बीच में बाईस सौ के आसपास इसका रेट चल रहा है। मैं कम से कम दो हज़ार से तो बत्तीस कुंटल झाड़ निकला, दो हजार रुपये कुंटल से कितने का हो गया? चौंसठ हजार का। ये हो गया लगभग चौंसठ हजार का। तो आम मक्की यहाँ पास में जो आम मक्की है, उनका यील्ड निकला लगभग अट्ठाईस कुंटल के आसपास। तो इसका झाड़ कितना ज्यादा मिला आपको? छह कुंटल। तो एक एकड़ में बेनिफिट कितने का मिला? बारह हजार का।
ਵੈਸੇ ਵੈਸੇ ਜਿਹੜੀਆਂ ਦੂਜੀਆਂ ਮੱਕੀਆਂ ਬੀਜਦੇ ਆ ਆਪਾਂ, ਕਿੰਨਾ ਕੁ ਝਾੜ ਦੇ ਜਾਂਦੀਆਂ ਉਹ?
अगर पौधे की गिनती मौसम खाता ਹੁੰਦਾ ਸਾਰਾ ਮੌਸਮ ਖਾਤਾ
ਜੀ, ਅੱਜ ਸਾਰੇ ਆ ਜਾਓ, ਆ ਜਾਓ, ਸਾਰੇ ਜਣੇ ਆ ਜਾਓ।
ਜਦੋਂ ਪਾਣੀ ਖੇਤ ਵਿੱਚ ਥੋੜਾ ਰਹਿ ਗਿਆ, ਆਟੋਮੈਟਿਕਲੀ ਮੱਕੀ ਵਿਚਾਰੀ ਕੀ ਕਰੇਗੀ?
ਮਨੀਸ਼, ਉਹ ਮਨੀਸ਼,
हाँ हाँ, मोबाइल लिया है। हाँ,
ਆ ਜਾਓ ਜੀ,
आ जाइए सर, इधर से भी कुछ कट है, इधर से एक लाइन बिल्कुल सही है, एक लाइन बिल्कुल सही है।
ऐसे घुमाओ ना। आ जाओ, इधर आओ मनीष, ऐसे लेके आओ ना।
हाँ हाँ हाँ, आ जाओ अंकल। लो लो, फोटो ले।